ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹਾਂ ਕਿ ਕਿਵੇਂ ਇੱਕ ਸਰਪੰਚ ਨੇ ਇੱਕ ਭਈਏ ਨੂੰ ਹੀ ਘਰ ਜਵਾਈ ਰੱਖ ਲਿਆ। ਮੁੱਲਾਂਪੁਰ ਪਿੰਡ ਦੇ ਵਿੱਚ ਸਰਪੰਚ ਹਰਨਾਮ ਸਿੰਘ ਦੀ ਧੀ ਗੁਰਪ੍ਰੀਤ ਕੌਰ ਦੇ ਵਿਆਹ ਦੀ ਗੱਲ ਚੱਲ ਰਹੀ ਸੀ। ਪਿੰਡ ਦੀ ਸਭ ਤੋਂ ਵੱਡੀ ਹਵੇਲੀ, ਹਕੂਮਤ ਵਰਗਾ ਰੋਹਬ ਤੇ ਪੈਸੇ ਦੀ ਕੋਈ ਘਾਟ ਨਹੀਂ। ਪਰ ਗੁਰਪ੍ਰੀਤ ਦੀ ਮਾਂ ਨੂੰ ਚਾਹੀਦਾ ਸੀ ਕਿ ਉਹਨਾਂ ਦਾ ਜਵਾਈ ਉਹਨਾਂ ਦੀ ਹਵੇਲੀ 'ਚ ਹੀ ਰਹੇ, ਤਾਂ ਜੋ ਉਹਨਾਂ ਦੇ ਬੁਢਾਪੇ ਦੀ ਸੰਭਾਲ ਹੋ ਸਕੇ ਅਤੇ ਸਰਪੰਚੀ ਵੀ ਆਪਣੇ ਘਰ ਵਿੱਚ ਹੀ ਰਹੇ। ਉਹਨਾਂ ਦੇ ਮਿੱਤਰਾਂ ਰਾਹੀਂ ਨਵੀਂ ਲੁਧਿਆਣਾ ਦੇ ਇੱਕ ਨੌਜਵਾਨ ਰਵਿੰਦਰ ਨੂੰ ਦੇਖਿਆ। ਰਵਿੰਦਰ ਹੁਸ਼ਿਆਰ, ਸੁੰਦਰ ਅਤੇ ਪੜ੍ਹਿਆ ਲਿਖਿਆ ਸੀ, ਪਰ ਉਸ ਦੇ ਪਰਿਵਾਰ ਦੀ ਆਰਥਿਕ ਹਾਲਾਤ ਠੀਕ ਠਾਕ ਹੀ ਸੀ। ਗੁਰਪ੍ਰੀਤ ਨੂੰ ਵੀ ਰਵਿੰਦਰ ਪਸੰਦ ਆ ਗਿਆ। ਵਿਆਹ ਹੋਇਆ, ਪਰ ਸ਼ਰਤ ਇਹ ਸੀ ਕਿ ਰਵਿੰਦਰ ਨੂੰ ਆਪਣੇ ਪਿੰਡ ਤੋਂ ਛੱਡ ਕੇ ਸਰਪੰਚ ਦੇ ਘਰ 'ਚ ਹੀ ਰਹਿਣਾ ਪੈਣਾ। ਰਵਿੰਦਰ ਸ਼ੁਰੂ 'ਚ ਬਹੁਤ ਖੁਸ਼ ਸੀ। ਹਵੇਲੀ ਵਿੱਚ ਸੁੱਖ ਸੁਵਿਧਾਵਾਂ, ਪਿੰਡ 'ਚ ਇੱਜ਼ਤ, ਹਰ ਤਰ੍ਹਾਂ ਦਾ ਆਰਾਮ। ਪਰ ਹੌਲੀ-ਹੌਲੀ ਉਸ ਨੂੰ ਮਹਿਸੂਸ ਹੋਇਆ ਕਿ ਲੋਕ ਉਸ ਨੂੰ ਹਮੇਸ਼ਾ ਘਰ ਜਵਾਈ ਆਖਦੇ। ਕੋਈ ਕਹਿੰਦਾ ਸਰਪੰਚ ਦਾ ਦਮਾਦ ਕਮਾਈਆਂ ਹੀ ਕਰੇਗਾ, ਕੋਈ ਹੱਸ ਕੇ ਆਖਦਾ ਭਾਈ ਹੁਣ ਤਾਂ ਪੱਕਾ ਸਰਪੰਚ ਬਣੇਗਾ। ਉਹ ਜਿਸ ਵੀ ਜਗ੍ਹਾ ਜਾਂਦਾ, ਲੋਕ ਉਸ ਨੂੰ ਹੱਸ ਖੇਡ 'ਚ ਹੀ ਸਹੀ, ਪਰ ਇੱਕੋ ਗੱਲ ਦੁਹਰਾਉਂਦੇ। ਇਹਨਾਂ ਗੱਲਾਂ ਨੇ ਉਸ ਦੇ ਮਨ ਵਿੱਚ ਇੱਕ ਅਜੀਬ ਜ਼ਹਿਰ ਭਰ ਦਿੱਤਾ। ਸ਼ੁਰੂ-ਸ਼ੁਰੂ 'ਚ ਇਹ ਗੱਲਾਂ ਹੱਸ ਕੇ ਟਾਲ ਜਾਂਦਾ, ਪਰ ਜਦੋਂ ਪਿੰਡ ਦੀਆਂ ਮਹਿਲਾਵਾਂ ਵੀ ਆਪਣੀ ਜ਼ੁਬਾਨ ਚਲਾਉਣ ਲੱਗੀਆਂ, ਸਾਡਾ ਵੀ ਘਰ ਜਵਾਈ ਮਿਲੇ ਤਾਂ ਸਾਨੂੰ ਵੀ ਕੋਈ ਚਿੰਤਾ ਨਾ ਹੋਵੇ, ਤਾਂ ਉਸ ਦੇ ਅੰਦਰ ਇੱਕ ਅਣਕਹੀ ਅਗਨ ਜਗ ਪਈ। ਇੱਕ ਰਾਤ ਰਵਿੰਦਰ ਆਪਣੀ ਪਤਨੀ ਗੁਰਪ੍ਰੀਤ ਨਾਲ ਬੈਠਾ ਸੀ। ਗੁਰਪ੍ਰੀਤ, ਮੈਂ ਤੇਰੇ ਨਾਲ ਬਹੁਤ ਖੁਸ਼ ਹਾਂ, ਪਰ ਇਹ ਲੋਕ ਹਮੇਸ਼ਾ ਮੈਨੂੰ ਘਰ ਜਵਾਈ ਆਖਦੇ ਹਨ। ਮੈਂ ਵੀ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦਾ ਹਾਂ। ਗੁਰਪ੍ਰੀਤ ਨੇ ਅਚੰਭੇ ਨਾਲ ਦੇਖਿਆ, ਮੈਂ ਤੇਰੇ ਨਾਲ ਹਾਂ, ਪਰ ਪਾਪਾ ਜੀ ਇਹ ਗੱਲ ਕਿਵੇਂ ਮੰਨਣਗੇ? ਪਰ ਰਵਿੰਦਰ ਨੇ ਸੋਚ ਲਿਆ ਕਿ ਦੂਜੇ ਦਿਨ ਉਹ ਸਰਪੰਚ ਸਾਹਿਬ ਕੋਲ ਗਿਆ। ਪਿਤਾ ਜੀ, ਮੈਂ ਸਿਰਫ ਆਪਣੇ ਨਾਮ ਤੋਂ ਹੀ ਕੁਝ ਬਣਾਉਣਾ ਚਾਹੁੰਦਾ ਹਾਂ। ਸਰਪੰਚ ਨੇ ਹੱਸ ਕੇ ਕਿਹਾ, ਪੁੱਤ, ਜੋ ਵੀ ਤੂੰ ਕਰਨਾ ਚਾਹੁੰਦਾ ਹੈ ਇੱਥੇ ਕਰ, ਤੇਰੇ ਲਈ ਸਾਡਾ ਦਰਵਾਜ਼ਾ ਹਮੇਸ਼ਾ ਲਈ ਖੁੱਲ੍ਹਾ ਹੈ। ਪਰ ਰਵਿੰਦਰ ਨੂੰ ਪਤਾ ਸੀ ਕਿ ਜੇਕਰ ਉਹ ਹਮੇਸ਼ਾ ਹਵੇਲੀ ਦੀ ਛਾਂ ਹੇਠਾਂ ਰਹੇਗਾ ਤਾਂ ਇਹ ਛਾਂ ਹਮੇਸ਼ਾ ਰਹੇਗੀ, ਪਰ ਉਸ ਦੀ ਖੁਦ ਦੀ ਪਰਛਾਂ ਨਹੀਂ ਬਣੇਗੀ। ਇੱਕ ਸਵੇਰ ਰਵਿੰਦਰ ਆਪਣੇ ਕੁਝ ਕੱਪੜੇ ਚੁੱਕ ਕੇ ਨਿਕਲ ਪਿਆ। ਉਹ ਨਵੀਂ ਲੁਧਿਆਣਾ ਪਹੁੰਚਿਆ, ਇੱਕ ਦੁਕਾਨ ਖੋਲ੍ਹੀ ਤੇ ਆਪਣੀ ਪੜ੍ਹਾਈ ਦੀ ਮਦਦ ਨਾਲ ਕਾਰੋਬਾਰ ਵਧਾਉਣ ਲੱਗਿਆ। ਲੋਕ ਪਹਿਲਾਂ ਹੱਸੇ, ਪਰ ਹੌਲੀ-ਹੌਲੀ ਉਸ ਦੀ ਮਿਹਨਤ ਰੰਗ ਲਿਆਉਣ ਲੱਗੀ। ਕੁਝ ਸਾਲਾਂ ਬਾਅਦ ਰਵਿੰਦਰ ਇੱਕ ਵੱਡਾ ਵਪਾਰੀ ਬਣ ਗਿਆ, ਪਰ ਜਦ ਉਹ ਮੁੱਲਾਂਪੁਰ ਆਉਂਦਾ ਤਾਂ ਲੋਕ ਆਖਦੇ ਹਨ, ਘਰ ਘਰ ਜਵਾਈ ਨਹੀਂ, ਘਰ ਦਾ ਮਾਲਕ ਆ ਗਿਆ। ਉਸ ਨੂੰ ਆਪਣੀ ਪਤਨੀ ਨੂੰ ਵੀ ਆਪਣੇ ਨਾਲ ਲਿਜਾਇਆ, ਦੱਸਿਆ, ਮੈਂ ਤੈਨੂੰ ਸਭ ਕੁਝ ਦੇ ਸਕਦਾ ਹਾਂ, ਪਰ ਲੋਕਾਂ ਦੀ ਗੱਲਾਂ ਤੇ ਤੀਰ ਸਹਿਣਾ ਮੇਰਾ ਸੁਭਾਅ ਨਹੀਂ। ਗੁਰਪ੍ਰੀਤ ਨੇ ਮੰਦ-ਮੰਦ ਮੁਸਕਾ ਕੇ ਕਿਹਾ, ਮੇਰਾ ਪਤੀ ਹੁਣ ਸਿਰਫ ਮੇਰਾ ਹੀ ਨਹੀਂ, ਪੂਰੇ ਪਿੰਡ ਦੀ ਸ਼ਾਨ ਹੈ। ਕਦੇ-ਕਦੇ ਆਰਾਮ ਅਤੇ ਦੂਜਿਆਂ ਦੀ ਛਾਂ ਹੇਠ ਰਹਿਣ ਦੀ ਆਦਤ ਇਨਸਾਨ ਦੀ ਖੁਦ ਦੀ ਪਹਿਚਾਣ ਮਿਟਾ ਦਿੰਦੀ ਹੈ, ਪਰ ਜੋ ਆਪਣੇ ਹੌਸਲੇ ਤੇ ਖੁਦ ਦੀ ਮਿਹਨਤ ਨਾਲ ਅੱਗੇ ਵਧਦੇ ਹਨ, ਉਹ ਲੋਕਾਂ ਦੇ ਹੰਝੂਆਂ ਦੀ ਥਾਂ ਉਹਨਾਂ ਦੀ ਵਾਹ-ਵਾਹੀ ਲੈਣ ਲੱਗ ਜਾਂਦੇ ਨੇ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।